ਹਰ ਸਾਲ ਦੀ ਤਰ੍ਹਾਂ ਇਸ ਸਾਲ ਫੇਰ ਜਿਹੜਾ ਆ ਪ੍ਰਬੰਧਕਾਂ ਵੱਲੋਂ ਜਿਹੜਾ ਇਹ ਸੇਵਾ ਦਾ ਸੰਗਤ ਲਈ ਮੇਲੇ ਵਿੱਚ ਦੇਖਰੇਖ ਕੀਤੀ ਜਾ ਰਹੀ ਹੈ ਬਹੁਤ ਅੱਛੇ ਢੰਗ ਦੇ ਨਾਲ ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ ਜੀ ਸੰਗਤ ਦਿੱਲੀ ਤੋਂ ਆਈ ਸੀ ਬਾਕੀ ਸਾਰੇ ਸਾਸਰ ਹਾਂ ਜੀ ਤੇ ਸਾਡੇ ਦੋ ਬੱਚੇ ਇੰਗਲੈਂਡ ਤੋਂ ਆਏ ਆ ਦੂਰ ਦੂਰ ਤੱਕ ਲੋਕ ਇੱਥੇ ਆ ਕੇ ਆਪਣੇ ਮਨੋ ਕਾਮਨਾ ਪੂਰੀਆਂ ਕਰਕੇ ਜਾਂਦੇ ਆ ਕਿ ਆ ਇੱਥੇ ਕੋਈ ਕਲਾਕਾਰ ਵੱਡਾ ਨਹੀਂ ਕੋਈ ਛੋਟਾ ਨਹੀਂ ਇੰਨਾ ਕਹੇਗਾ ਵੀ ਚਲੋ ਸਾਰਿਆਂ ਨੂੰ ਇੱਕ ਸੇਵਾਦਾਰ ਦਾ ਰਤਵਾ ਮਿਲਿਆ ਹੋਇਆ ਅਸੀਂ ਦਾ ਹੱਥ ਇਦਾਂ ਕਰ ਲੈਨੇ ਆ ਕੇ ਤੇ ਜੋ ਵੀ ਇਹਨਾਂ ਦਾ ਜੋ ਵੀ ਰਹਿਮਤ ਹੁੰਦੀ ਹੈ ਉਹ ਇਹ ਬਖਸ਼ ਦਿੰਦੇ ਆ ਸੋ ਸੇਵਾਦਾਰ ਦਾ ਜਿਵੇਂ ਕਹਿਦੀ ਆ ਸਾਨੂੰ ਭੂਮਿਕਾ ਨਿਭਾਉਣ ਚ ਵਧੀਆ ਲੱਗਦਾ ਕਲਾਕਾਰੀ ਚ ਨਹੀਂ ਉਦਾਂ ਚੰਗਾ ਲੱਗਦਾ ਕਿਸੇ ਨੂੰ ਕਿਸੇ ਪਖੰਡਵਾਜੀ ਚ ਨਹੀਂ ਪਾਇਆ ਜਾਂਦਾ ਇੱਥੇ ਲੋਕ ਸਜਦਾ ਸਲਾਮ ਕਰਦੇ ਆ ਰੂਹ ਰਾਜੀ ਹੋ ਜਾਂਦੀ ਆ ਕੇ ਓ ਬਈ ਮੇਲਾ ਕਿੱਦਾਂ ਚੱਲ ਰਿਹਾ ਜੀ ਮੇਲਾ ਤੁਸੀਂ ਆ ਵੀ ਦੇ ਰਿਆਂ ਉਹ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਮਈਆ ਭਗਵਾਨ ਦੀ ਵੱਲੋਂ ਜੀ ਆਇਆਂ ਨੂੰ ਜੀ ਬੰਦ ਸਰਦਾਰਾਂ ਦੀ ਵੱਲੋਂ ਸਾਰੇ ਸੰਗਤਾਂ ਦਾ ਪ੍ਰਵਾਨ ਬੋਲ ਕੇਤਾ ਫੇਰ ਇਹ ਪਿਛੜਿਆ ਲੈਟਾ ਜੁਨੇ ਸਾਨੂੰ ਦਿਖਾ ਦੇ ਰਾਇਆ ਅਸੀਂ ਉਹਨਾਂ ਨੂੰ ਸਰਨ ਜੀ ਆਇਆਂ ਕਹਿੰਦੇ ਹਾਂ ਜੀ ਹਾਂਜੀ ਤੁਹਾਡੇ ਚੈਨਲ ਨਾਲ ਸਾਰੇ ਆਪ ਤੁਸੀਂ ਆਪ ਦਿਖਾਤਾ ਮੇਲਾ ਸਾਰਿਆਂ ਨੂੰ ਸੰਗਤ ਨੂੰ ਜਿਹੜੇ ਬਾਹਰ ਬੈਠੇ ਆ ਕੋਈ ਕਿਤੇ ਦੂਰ ਬੈਠਾ ਆ ਅਸੀਂ ਤੁਹਾਡੇ ਚੈਨਲ ਦਾ ਬਹੁਤ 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 ਸ਼ੁਕਰਗੁਜ਼ਾਰ ਕਰਦੇ ਆ ਜਿਨ੍ਹਾਂ ਨੇ ਦੂਰ ਤੱਕ ਚੈਨਲ ਤੇ ਵੀ ਪੋਸਟ ਜਿੱਤੇ ਹੈ ਜੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਐਦ ਕੀ ਸੰਗਤ ਵਾਸਤੇ ਪ੍ਰਬੰਧ ਕਿਦਾਂ ਦੇ ਕੀਤੇ ਗਏ ਆ ਜੀ ਸੰਗਤ ਵਾਸਤੇ ਹੈ ਹਰ ਸਾਲ ਇਹ ਥੋੜਾ ਬਹੁਤ ਥੋੜਾ ਬਹੁਤ ਪ੍ਰਬੰਧ ਜਿਆਦਾ ਕਰੀਦਾ ਕੋਈ ਰਾਸ਼ਨ ਦਾ ਕੋਈ ਸ਼ਵੀਲਾਂ ਦਾ ਕਿਸੇ ਤਰ੍ਹਾਂ ਵੀ ਨਾ ਲੱਗੇ ਆ ਜੀ ਹੱਦ ਬਸ ਇਹ ਚਾਹਨੀ ਅਸਲ ਵੀ ਨਾ ਰੋਣੋਂ ਵਾਤੇ ਬਹੁਤ ਜਿਆਦਾ ਕਰੀਦਾ ਫੇ ਵੀ ਅਸੀਂ ਬਹੁਤ ਜ਼ਿਆਦਾ ਖੇਮਾ ਜਾਚਾਂ ਜਿਨ੍ਹਾਂ ਦੇ ਕਈ ਜਗ੍ਹਾ ਤੇ ਕਮੀਆਂ ਰਹੇ ਜਾਂ ਨੀਆਂ ਉਹ ਅੰਦੇ ਸਾਲ ਲੋਕ ਕਮੀਆਂ ਜਿਹੜੂ ਪੂਰੇ ਕਰਾਂਗੇ ਅਸੀਂ ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ ਜੀ ਸੰਗਤ ਦਿੱਲੀ ਤੋਂ ਆਈ ਸੀ ਕਾਸੀ ਸਾਰੇ ਸਾਥ ਰਹੇ ਆ ਜੀ ਤੇ ਸਾਡੇ ਦੋ ਬੱਚੇ ਇੰਗਲੈਂਡ ਤੋਂ ਆਏ ਆ ਉਹਨਾਂ ਨੇ ਕੱਲ ਨੂੰ ਸ਼ਾਮ ਨੂੰ ਚਲ ਜਣਾ ਰਾਤ ਨੂੰ ਮਿਲ ਕੇ ਆ ਨਹੀਂ ਸੰਗਤ ਦੂਰ ਦੂਰੋਂ ਫਰੀਦাবাদ ਤੋਂ ਵੀ ਸੰਗਤ ਦੂਰ ਦੂਰੋਂ ਆ ਗਈ ਬਹੁਤ ਰਾਜਸਥਾਨ ਸੰਗਤ ਸਮਾਪਤੀ ਕਰਵਾਉਣਾ ਬਹੁਤ ਆ ਸਾਰੇ ਆ ਗਏ ਉਹਨਾਂ ਨੇ ਬਹੁਤ ਬਹੁਤ ਸ਼ੁਕਰੀਆ ਜੀ ਜੈ ਮਈਆ ਭਗਵਾਨ ਜੀ ਦੀ ਸਾਰੀ ਸਾਧ ਸੰਗਤ ਨੂੰ ਮਈਆ ਭਗਵਾਨ ਸਰਕਾਰ ਦੇ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਤੇ ਜ਼ਿਲ੍ਹਾ ਨਵਾਂ ਸ਼ਹਿਰ ਵੱਲੋਂ ਸਾਰਿਆਂ ਵੱਲੋਂ ਮਈਆ ਭਗਵਾਨ ਦੇ ਮੇਲੇ ਦੀਆਂ ਸ਼ੰਭੂ ਭਾਜੀ ਨੂੰ ਨਿਮੋ ਸਰਕਾਰ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਸੰਗਤ ਨੂੰ ਪੂਰੀਆਂ ਮੁਬਾਰਕਾਂ ਮੇਰੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਜਿਹੜਾ ਆ ਪ੍ਰਬੰਧਕਾਂ ਵੱਲੋਂ ਜਿਹੜਾ ਇਹ ਸੇਵਾ ਦਾ ਸੰਗਤ ਲਈ ਮੇਲੇ ਵਿੱਚ ਦੇਖ ਰੇ ਕਿ ਕੀਤੀ ਜਾ ਰਹੀ ਹੈ ਬਹੁਤ ਅੱਛੇ ਢੰਗ ਦੇ ਨਾਲ ਇਹ ਦੇਖ ਰੇ ਕਿ ਕੀਤੀ ਜਾ ਰਹੀ ਹੈ ਐਨੇ ਇਕੱਠ ਮੇਲੇ ਨੂੰ ਸੰਗਤ ਸਾਂਭ ਰਹੀ ਆ ਸੰਯੋਗ ਬਹੁਤ ਜ਼ਿਆਦਾ ਆਇਆ ਸੇਵਾਦਾਰਾਂ ਦਾ ਅਸੀਂ ਤੈਨੂੰ ਧੰਨਵਾਦ ਕਰਦੇ ਆਂ ਤਾਂ ਸਿਟੀ ਹਾਈਡਲਾਈਟਸ ਵਾਲਿਆਂ ਦਾ ਤੈਨੂੰ ਧੰਨਵਾਦ ਤਾਂ ਹੁਣ ਨਾ ਸੰਗਤ ਦੇ ਵਿੱਚ ਜਿਹੜੇ ਕਿ ਹਸਨ ਮਾਨਕ ਜੀ ਜੁੜ ਚੁੱਕੇ ਨੇ ਜਿਹੜੇ ਐਸਾ ਸੰਗਤ ਬਣ ਕੇ ਆਏ ਨੇ ਗੱਲਬਾਤ ਕਰਦੇ ਆਂ ਪੁੱਛਦੇ ਆਂ ਜੈ ਸਾਈ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਸਨ ਮਾਨਕ ਸੋ ਜਿਹੜੇ ਫਕੀਰ ਹੁੰਦੇ ਆ ਉਹ ਰੱਬ ਦੇ ਨਾਲ ਜੋੜਦੇ ਆ ਤੇ ਦਰਬਾਰਾਂ ਤੇ ਜਿਹੜੀ ਸੰਗਤ ਜਾਂਦੀ ਆ ਉਹ ਝੋਲੀਆਂ ਭਰ ਕੇ ਹੀ ਆਉਂਦੀ ਆ ਸੋ ਫਲੋਰ ਦੇ ਵਿੱਚ ਸੱਤੇ ਰਹਿਮਤਾ ਉਸ ਖੁਦਾ ਦੀ ਬੜੀ ਰਹਿਮਤ ਦਾ ਸੱਚੇ ਪਾਤਸ਼ਾਹੀ ਦੀ ਬੜੀ ਕਿਰਪਾ ਸੋ ਦਰਬਾਰ ਮਈਆ ਜੀ ਭਗਵਾਨ ਫਲੋਰ ਸੋ ਆਏ ਸਾਲ ਇਹ ਮੇਲਾ ਕਰਾਇਆ ਜਾਂਦਾ ਸੋ ਸਾਰੀ ਸੰਗਤ ਦਾ ਸਹਿਯੋਗ ਹੁੰਦਾ ਹੈ ਇਲਾਕੇ ਦੇ ਲੋਕ ਐਨ ਆਰ ਆਈ ਭਰਾ ਸਾਰੇ ਜਿੰਨੇ ਵੀ ਇੱਥੇ ਪ੍ਰਬੰਧਕ ਭਰਾ ਸਾਰੇ ਸੇਵਾਦਾਰ ਬਣ ਕੇ ਆਉਂਦੇ ਆ ਇੱਥੇ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਸੋ ਇਸ ਮੇਲੇ ਦੀਆਂ ਹਮੇਸ਼ਾ ਜਿਹੜੀਆਂ ਕਹਿ ਦਈਏ ਗੱਲਾਂ ਹੁੰਦੀਆਂ ਦੂਰ ਦੂਰ ਤੱਕ ਲੋਕ ਇੱਥੇ ਆ ਕੇ ਆਪਣੇ ਮਨੋ ਕਾਮਨਾ ਪੂਰੀਆਂ ਕਰਕੇ ਜਾਂਦੇ ਆ ਸੋ ਸਾਰੀ ਸੰਗਤ ਨੂੰ ਮੇਰੇ ਵੱਲੋਂ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਾਤਾ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਬਾਕੀ ਗੱਦੀ ਨਸ਼ੀਨ ਨੀਮੋ ਜੀ ਸਰਕਾਰ ਸਾਡੇ ਮਈਆ ਜੀ ਉਹਨਾਂ ਦਾ ਆਸ਼ੀਰਵਾਦ ਸਾਰਿਆਂ ਤੇ ਬਣਿਆ ਰਵੇ ਤੇ ਸਾਡੇ ਮੁਖ ਸੇਵਾਦਾਰ ਸ਼ੰਭੂਨਾਥ ਜੀ ਉਹਨਾਂ ਦਾ ਸਾਰਾ ਜਿਹੜਾ ਪਰਿਵਾਰ ਹੈ ਸੋ ਉਹ ਵੀ ਇੱਥੇ ਸੇਵਾ ਕਰਦਾ ਮਿਹਰਬਾਨੀ ਜੀ ਮੈਂ ਵੇਖ ਰਿਹਾ ਨੂੰ ਤੁਸੀਂ ਸੰਗਤ ਦੇ ਵਿੱਚ ਕੀ ਹਮ ਹਮ ਆ ਕੇ ਜੁੜ ਰਹੇ ਹੋ ਨਾਲ ਹਨਾ ਮਹਿੰਦੀ ਦੀ ਰਸਮ ਦੇ ਵਿੱਚ ਵੀ ਤੁਸੀਂ ਮਹਿੰਦੀ ਲਵਾਈ ਹੱਥਾਂ ਤੇ ਤੇ ਕਿੱਦਾਂ ਦਾ ਲੱਗ ਰਿਹਾ ਵੀ ਇਸ ਸੰਗਤ ਦੇ ਨਾਲ ਆਮ ਸੰਗਤ ਨਾਲ ਰਲ ਕੇ ਮੱਥਾ ਟੇਕ ਰਹੇ ਹੋ ਤੇ ਇੱਥੇ ਅਟੈਂਡ ਕਰ ਰਹੇ ਹੋ ਕਿੱਦਾਂ ਦਾ ਲੱਗ ਰਿਹਾ ਜੀ ਮੈਂ ਪਹਿਲਾਂ ਵੀ ਕਿਹਾ ਇੱਥੇ ਕੋਈ ਕਲਾਕਾਰ ਵੱਡਾ ਨਹੀਂ ਕੋਈ ਛੋਟਾ ਨਹੀਂ ਇੰਨਾ ਕਹਿ ਗਿਆ ਵੀ ਚਲੋ ਸਾਰਿਆਂ ਨੂੰ ਇੱਕ ਸੇਵਾਦਾਰ ਦਾ ਰਤਵਾ ਮਿਲਿਆ ਹੋਇਆ ਮੈਨੂੰ ਵੀ ਪਿਛਲੇ ਸਾਲ ਇੱਕ ਜਿਵੇਂ ਕਹਿੰਦੀ ਵੀ ਅਸੀਂ ਦਾ ਹੱਥ ਇਦਾਂ ਕਰ ਲੈਨੇ ਆ ਕੇ ਤੇ ਜੋ ਵੀ ਇਹਨਾਂ ਦਾ ਜੋ ਵੀ ਰਹਿਮਤ ਹੁੰਦੀ ਹੈ ਉਹ ਇਹ ਬਖਸ਼ ਦਿੰਦੇ ਆ ਸੋ ਸੇਵਾਦਾਰ ਦਾ ਜਿਵੇਂ ਕਹਿ ਦਈਏ ਸਾਨੂੰ ਭੂਮਿਕਾ ਨਿਭਾਉਣ ਚ ਵਧੀਆ ਲੱਗਦਾ ਕਲਾਕਾਰੀ ਚ ਨਹੀਂ ਉਦਾਂ ਚੰਗਾ ਲੱਗਦਾ ਸੋ ਜਿੰਨੀ ਵੀ ਸੰਗਤ ਆਉਂਦੀ ਆ ਸਾਰੇ ਇੱਥੇ ਦਿਲੋਂ ਸੇਵਾ ਕਰਦੇ ਆ ਤੇ ਮਾਲਕ ਦੀ ਬੜੀ ਰਹਿਮਤ ਬਾਕੀ ਸਾਰੇ ਭਰਾ ਨਾਲ ਖੜੇ ਆ ਇਹ ਵੀ ਬਹੁਤ ਪਹਿਲਾਂ ਤੋਂ ਜੁੜੇ ਹੋਏ ਆ ਜਿੱਦਾਂ ਮੈਨੂੰ ਤਾਂ ਥੋੜਾ ਟਾਈਮ ਹੋਇਆ ਇੱਥੇ ਜੁੜੇ ਨੂੰ ਪਰ ਇੱਥੇ ਸੱਚੀ ਸੁੱਚੀ ਗੱਲ ਆ ਸਾਰੀ ਬਿਲਕੁਲ ਜੀ ਕਿਸੇ ਨੂੰ ਕਿਸੇ ਪਖੰਡਵਾਜੀ ਚ ਨਹੀਂ ਪਾਇਆ ਜਾਂਦਾ ਇੱਥੇ ਲੋਕ ਸਜਦਾ ਸਲਾਮ ਕਰਦੇ ਆ ਰੂਹ ਰਾਜੀ ਹੋ ਜਾਂਦੀ ਆ ਕੇ ਹਾਂ ਜੀ ਹਾਂ ਜੀ ਤਾਂ ਹੁਣ ਤੁਸੀਂ ਦਰਬਾਰ ਤੱਕ ਜੁੜੇ ਹੋ ਹਨ ਤੇ ਕਿ ਦਰਬਾਰ ਦੇ ਬਾਰੇ ਦੋ ਬੋਲ ਹੋ ਜਾਣ ਮਿਸ ਦਰਬਾਰ ਦੇ ਅੱਗੇ ਜੀ ਮੈਂ ਇਹੀ ਕਹਿਣਾ ਵੀ ਦੁਆ ਮੰਗਿਆ ਕਰੋ ਹਰੇਕ ਮਾਂ ਨੂੰ ਮਾਲਕ ਪੁੱਤ ਨਸੀਬ ਕਰੇ ਔਲਾਦ ਨਸੀਬ ਕਰੇ ਹਰੇਕ ਭੈਣ ਨੂੰ ਰੱਬ ਭਰਾ ਨਸੀਬ ਕਰੇ ਹਰੇਕ ਬੰਦੇ ਨੂੰ ਮਾਲਕ ਔਲਾਦ ਦੀ ਤੋਫੀਕ ਬਖਸ਼ੇ ਉਹਦਾ ਜੱਗ ਤੇ ਨੋਂ ਰਵੇ ਸੋ ਇੱਥੇ ਕੋਈ ਪੁੱਤ ਮੰਗਦੀ ਆ ਕੇ ਭੈਣ ਸਾਡੀ ਕੋਈ ਮਾਂ ਮੰਗਦੀ ਆ ਮਾਂ ਕੋਈ ਪੁੱਤ ਮੰਗਦੀ ਐ ਕੋਈ ਭਰਾ ਮੰਗਦੀ ਹੈ ਨਾ ਸੋ ਇਹੀ ਕਹੂੰਗਾ ਇੱਕ ਵੀਰ ਦਈ ਵੇਰ ਬਾ ਸੌ ਖਾਨ ਨੂੰ ਬੜਾ ਇਚਿਤ ਕਰਦਾ ਉਹ ਪਹਿਣਾ ਪਾਵੇਂ ਲੱਖ ਜਾਂਦੀਆਂ ਲੱਖ ਜਾਂਦੀਆਂ ਪਹਿਣਾ ਪਾਵੇਂ ਲੱਖ ਜਾਂਦੀਆਂ ਪਾਈਆਂ ਬਾਜ ਨਾ ਕਰਾਂਦੇ ਵਿੱਚ ਸਰ ਦਾ ਹੋਇ ਇੱਕ ਵੀਰ ਦੇਈਂ ਵੇਰ ਬਾਸੋਂ ਖਾਣ ਨੂੰ ਬੜਾ ਇਚਿਤ ਕਰਦਾ ਆ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਆ ਮਈਆ ਭਗਵਾਨ ਜਿਹੜੇ ਦਰਬਾਰ ਤੇ ਤੇ ਮੇਲਾ ਇੱਥੇ ਆਰੰਭ ਹੋਇਆ ਹੋਇਆ ਤੇ ਜਿਹੜਾ ਕੀ ਹੈ ਮੈਡੀਕਲ ਦੀ ਜਿਹੜੀ ਸਹੂਬਿਦਾਂ ਉਹ ਵੀ ਦਿੱਤੀ ਜਾ ਰਹੀ ਤੇ ਉਹ ਭਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਪੁੱਛਦੇ ਕਿ ਕਿੰਨਾ ਟਾਈਮ ਹੋ ਗਿਆ ਉਹਨਾਂ ਨੇ ਸੇਵਾ ਨਹੀਂ ਬੋਲਦੇ ਜੈ ਸائیں ਜੀ ਜੈ ਮਈਆ ਭਗਵਾਨ ਜੈ ਬਾਬਾ ਜੁਮੇਸ਼ਾ ਜੀ ਜੈ ਮਈਆ ਨਮੋਸਰਕਾਰ ਜੀ ਸਮੂਹ ਪਹਿਲਾਂ ਦਾ ਸਮੂਹ ਸੰਗਤ ਨੂੰ ਸਾਡੀ ਪੂਰੀ ਕਮੇਟੀ ਦਰਬਾਰ ਬਾਬਾ ਨਇਤ ਵਲੀ ਸ਼ਾਹ ਜੀ ਕਮੇਟੀ ਵੱਲੋਂ ਸਾਰੀ ਸੰਗਤ ਨੂੰ ਜਿੰਨੀ ਵੀ ਦੂਰੋਂ ਨੜ ਆਈਏ ਸਾਰੀ ਸੰਗਤ ਨੂੰ ਮੇਲੇ ਦੀ ਲੱਖ ਲੱਖ ਵਧਾਈ ਦੂਜੀ ਗੱਲ ਤੁਸੀਂ ਕੀਤੀ ਆ ਵੀ ਇਹ ਮੈਡੀਕਲ ਕੈਂਪ तकरीबन 5 ਸਾਲ ਤੋਂ ਲਗਾਤਾਰ ਅਸੀਂ ਇਹ ਮੈਡੀਕਲ ਕੈਂਪ ਲਾ ਰਹੇ ਆਪਣੀ ਪੂਰੀ ਕਮੇਟੀ ਦੇ ਸਹਿਯੋਗ ਨਾਲ ਸਾਡੇ ਐਨਆਰਵੀ ਸਾਡੇ ਡਾਕਟਰ ਸਹਿਬਾਨ ਤੇ ਸਾਡੇ ਵੱਡੇ ਵੀ ਸਤਕਾਰਯੋਗ ਬਾਬਾ ਸ਼ੰਭੂ ਜੀ ਜਿਹੜੇ ਮੈਡੀਕਲ ਦੌਰਾਨ ਸਾਡਾ ਪੂਰਾ ਸਹਿਯੋਗ ਦਿੰਦੇ ਆ ਅਸੀਂ ਉਹਨਾਂ ਦਾ ਵੀ ਆਪਣੀ ਕਮੇਟੀ ਦਰਬਾਰ ਬਾਬਾ ਨਾਇਦ ਵਾਲੀ ਸ਼ਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਆ ਸੋ ਧੰਨਵਾਦ ਕਰਦੇ ਆ ਜਿੰਨੇ ਵੀ ਸਾਡੇ ਕਮੇਟੀ ਮੈਂਬਰ ਸਾਡੇ ਨਾਲ ਜੁੜੇ ਹਨ ਜੋ ਸਾਡਾ ਪੂਰਾ ਸਾਥ ਦਿੰਦੇ ਹਨ ਸਾਡਾ ਸਹਿਯੋਗ ਦਿੰਦੇ ਹਨ ਨਾ ਸਾਰਾਂ ਵੀਰਾਂ ਦਾ ਵੀ ਅਸੀਂ ਆਪਣੀ ਕਮੇਟੀ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਸਤਿਕਾਰਯੋਗ ਸਰਪੰਚ ਪਿੰਡ ਆਰਾਮਗੜ ਤੋਂ ਸਰਦਾਰ ਜਸਬੀ ਜੀ ਸਾਡੇ ਵੱਡੇ ਵੀਰ ਜਿੰਮੀ ਬੈਲਜਮ ਜੀ ਸਾਡੇ ਛੋਟੇ ਵੀਰ ਨਰੇਸ਼ ਨੇਸ਼ਾ ਜੀ ਜਿਨ੍ਹਾਂ ਨੇ ਮੈਡੀਕਲ ਕੈਂਪ ਦੌਰਾਨ ਸਾਡਾ ਬਹੁਤ ਸਾਥ ਦਿੱਤਾ ਤੇ ਅਸੀਂ ਸਾਰੇ ਵੀਰਾਂ ਦਾ ਆਪਣੀ ਕਮੇਟੀ ਦਰਵਾਰ ਬਾਬਾ ਨਾਇਤਵਲੀ ਸਾਹ ਕਮੇਟੀ ਵੱਲੋਂ ਧੰਨਵਾਦ ਕਰਦੇ ਧੰਨਵਾਦ ਕਰਦੇ ਡਾਕਟਰ ਸਗੀ ਸਾਹਿਬ ਡਾਕਟਰ ਧੀਰਜ ਜੀ ਡਾਕਟਰ ਬਲਜਿੰਦਰ ਜੀ ਇਸ ਤਿੰਨ ਜੋ ਦਿਨ ਰਾਤ ਤਿੰਨੋਂ ਡਾਕਟਰ ਡਿਊਟੀ ਨਿਭਾਉਂਦੇ ਹਨ ਬਾਰ-ਬਾਰ ਇਹਨਾਂ ਦਾ ਵੀ ਅਸੀਂ ਆਪਣੀ ਕਮੇਟੀ ਵੱਲੋਂ ਡਾਕਟਰ ਸੇਵਾ ਨਾਲ ਦਾ ਵੀ ਧੰਨਵਾਦ ਕਰਦੇ ਆਂ ਹਾਂਜੀ ਤੇ ਗੱਲ ਕੀਤੀ ਜਾਵੇ ਇੱਥੇ ਕਿਸ-ਕਿਸ ਜਿਹੜੀ ਬਿਮਾਰੀ ਜਿੱਦਾਂ ਕੋਈ ਆ ਰਿਹਾ ਹੈ ਨਾ ਕਿਸੇ ਨੂੰ ਕੋਈ ਦਿੱਕਤ ਆ ਰਹੀ ਤੇ ਹਰੇਕ ਦਿਨ ਬਿਮਾਰੀ ਦੀ ਤੇ ਦਵਾਈ ਮਿਲ ਜਾਂਦੀ ਹੈ ਕਿੱਦਾਂ ਜੀ ਬਿਲਕੁਲ ਜਨਾਬ ਜਿੱਦਾਂ ਕੋਈ ਫਾਸਟ ਡੇਟ ਕਹ ਲੋ ਵੀ ਮਤਲਬ ਕਿਸੇ ਨੂੰ ਕੋਈ ਐਮਰਜੈਂਸੀ ਹੋਵੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਤਕਲੀਫ ਹੋਵੇ ਹਰੇਕ ਤਰ੍ਹਾਂ ਦਾ ਆਪਾਂ ਇੱਥੇ ਇਲਾਜ ਕਰਦੇ ਆਂ ਕੋਈ ਵਧੀਆ ਡਾਂਗ ਤੋਂ ਕੋਈ ਕਿਤੇ ਕਿਤੇ ਮੇਲੇ ਦੇ ਦੌਰਾਨ ਉਰੇ ਭਰੇ ਵੀ ਕਿਤੇ ਲੋਡ ਪੈ ਜਾਂਦੀ ਸਾਡੇ ਡਾਕਟਰ ਰੈਵਾਨ ਸਾਨੂੰ ਕੋਈ ਮੈਸੇਜ ਆਉਂਦਾ ਜਾਂ ਸਾਨੂੰ ਕੋਈ ਫੋਨ ਆਉਂਦਾ ਉੱਥੇ ਜਾ ਕੇ ਵੀ ਪੂਰੀ ਆਪਣੀ ਟ੍ਰੀਟਮੈਂਟ ਕਰਦੇ ਹਨ ਕਿੰਨੇ ਡਾਕਟਰ ਮੌਜੂਦ ਹੈ ਜੀ ਇੱਥੇ ਕੋ ਤਿੰਨ ਡਾਕਟਰ ਮੌਜੂਦ ਹਨ ਇੱਕ ਦਾ ਰਾਤ ਨੂੰ ਡਿਊਟੀ ਕਰਦਾ ਦੋ ਦਿਨੇ ਡਾਕਟਰ ਡਿਊਟੀ ਕਰਦੇ ਹਨ